ਇੱਕ ਬਹੁਤ ਹੈ ਹੁਣ ਤਾਂ।
ਹੈ ਚਲੋ ਦੋ ਹੀ ਪਾ ਦਿੰਦੀ ਹਾਂ।
ਪੂਰੇ ਬਹੁਤ ਖੁੱਲੇ ਲਈ
ਹੂੰ।
ਵਧੀਆ ਖੁੱਲਾ ਠੀਕ ਰਹਿੰਦਾ।
ਕੋਈ ਨੀ ਵਧੀਆ ਸਹੀ ਰਹਿੰਦਾ।
ਖੁੱਲਾ ਠੀਕ ਰਹਿੰਦਾ।
ਖੁੱਲਾ ਫਿਰ ਨਾ ਬਾਹਾਂ ਵੜ ਦਿੰਦਾ ਨਹੀਂ ਫਿਰ ਸਿੱਲੀ ਜਾਂਦੀ।
ਛਿੱਲ ਜਾਂਦੀਆਂ ਨੇ ਬਾਹਾਂ।
ਜਦ ਤੱਕ
ਥੋੜੇ ਜਿਹੇ ਪਾ ਲੈਣੇ ਪੰਜਾਹ ਦੇ ਇੰਨੀ ਲੋੜ ਪਊਗੀ ਪੰਜਾਹ ਦੀ ਤਾਂ ਲੋੜ ਹੈ
ਆਹ ਕੜਿਆਂ ਵਾਲਾ ਪਾਸਾ ਦੇਖ ਲਓ ਜਿਹੜਾ ਛੋਟਾ ਕੜਾ ਬਸ ਉਹ ਮੂਹਰੇ ਕਰ ਲਓ ਆਈਆਂ ਚੋਂ। ਉਹ ਸਹੀ ਨਹੀਂ ਹੁੰਦਾ ਹੈਗਾ। ਜੇ ਬੁੱਝੇ ਜੇ ਤਾਂ ਫਿਰ ਲੋਟ ਵੀ ਨਹੀਂ ਹੁੰਦਾ।
ਦੁੱਧ ਦੇਖ ਕੇ ਆਈਓ ਮਾੜਾ ਜਿਹਾ।
ਇਹ ਤਾਂ ਪੂਰੀ
ਨਹੀਂ ਨਹੀਂ
ਦੁੱਧ ਦੇਖ ਕੇ ਆਈਓ।
ਮੰਮੀ ਕੱਪੜੇ ਪਾ ਲਏ।
ਹਾਂ ਬੇਟਾ
ਹੱਥ ਦੱਬ ਲੈ ਮਾਸੀ ਦਾ।
ਤਾਂ ਕੰਮ ਕਰੀਏ।
ਆ ਕਿੰਨੇ ਦੋ ਹਜ਼ਾਰ
ਖੁੱਲ੍ਹਾ ਹੀ ਤਾਂ ਹੀ ਜਾਊ।
ਹੱਥ ਤਾਂ ਪੋਲੇ ਨੇ ਇਹਨਾਂ ਦੇ।
ਚਲੋ ਪੰਜ
ਆ ਸਾਰੀ ਪੋਲੀ ਹੈ।
ਆ ਪੱਚੀ ਸੌ ਕਿੰਨੇ ਹੋ ਗਿਆ ਠੀਕ ਹੈ
ਬੂਆ ਦੇ ਨੀ ਹੱਥ ਬੂਆ ਦੇ ਹੱਥ ਵੀ ਨਹੀਂ।
ਇਹਦੀ ਮਾਂ ਦੇ ਹੱਥ ਵੀ ਜਮੇ ਨਿੱਕੇ ਇਹਦੇ ਹੱਥ ਵੀ ਨਿੱਕੇ ਨਿੱਕੇ ਨੇ ਇਹਦੀ ਮਾਂ ਦੇ ਵੀ ਨਿੱਕੇ ਨਿੱਕੇ ਚੂੜੀਆਂ ਪੈ ਜਾਂਦੀਆਂ।
ਤੇ ਬਾਕੀ ਨਹੀਂ ਇਹਦੇ ਸਾਹਮਣੇ ਨਹੀਂ ਸੀ ਮੈਨੂੰ ਮੈਂ ਦੱਸ ਨਾ ਬਾਕੀ ਨਹੀਂ ਇਹ ਫਿਰ ਚੁੰਨੀ ਕਰਦਾ ਮੈਂ ਤੈਅ ਕਰਦੀ
ਨਹੀਂ ਪਾ ਦੀ ਰੈੱਡ ਮੰਮੀ।
ਰੈਡੀ ਹੋਣੀ ਤੇ
ਮੈਨੂੰ ਵਿਆਹ ਕਰਾਉਣ ਦਾ ਸ਼ੌਕ ਹੈ ਮੈਂ ਚੂੜਾ ਪਾਉਣ ਦਾ ਸ਼ੌਕ ਸੀ ਹੈਨਾ।
ਅਜੇ ਚਾय ਕरें
ਮੈਂ ਵੀ ਪੂਰਾ ਹੱਥ ਦੱਬ
ਇਹਦਾ ਪਰਲੀ ਅਲਮਾਰੀ ਚੋਂ ਕੱਢੀ।
ਹਾਂ ਇੱਥੋਂ ਖੋਲ
ਬਸ ਉਹ ਕੁੜੀਆਂ ਚੜਾ ਸਕਦੀਆਂ ਨੇ।
ਹਾਂ ਮੈਂ ਪਾ ਦੂੰਗੀ।
ਨਾ ਕੋਈ ਨੀ ਜੇ ਪਾ ਦੇਣਗੇ ਸਾਰੇ ਤਾਂ ਪਾ ਦੇਣ ਤੇ ਫਿਰ ਕੀ ਹੈ।
ਨਾ ਕੋਈ
ਹਾਂ।
ਤੂੰ ਕੱਟੀ ਹੈ
ਨਹੀਂ ਪਾ ਸਕੀ।
ਨਹੀਂ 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 ਐਵੇਂ।
ਇਹ ਐਵੇਂ ਨਹੀਂ
ਐਵੇਂ ਪਊਗੀ ਇਹ ਸਹੀ ਆ।
ਛੋਟੀ ਚੂੜੀ ਮੂਹਰੇ ਆਊ।
ਇਹ ਵੱਡਾ ਆਊਗਾ ਅੱਗੇ।
ਆ ਵੱਡਾ ਅੱਗੇ ਆ ਆਹਾ।
ਵੱਡਾ ਆਊਗਾ। ਐਵੇਂ ਐਵੇਂ ਆਊਗਾ ਇੱਧਰ ਘੁੰਮ ਕੇ ਆਊਗਾ ਇਹ।
ਹਾਂ।
ਨਾ ਬੰਨਿਆ ਹੀ ਸੀ ਮੈਂ ਉਹਨਾਂ ਤੋਂ ਖਿੱਚ ਲਿਆ ਪਾਣੀ ਉਹਨਾਂ ਤੋਂ ਪੈਪ
ਤੇਰਾ ਸਿਰ ਆਊਗਾ। ਆਈ ਆਊਗਾ।
ਛੋਟੀ ਚੂੜੀ ਮੂਹਰੇ ਆਊ ਮਨੂ।
ਸੁੱਟ ਕੇ
ਫਿਰ ਕੜਾ ਫਿਰ ਚੂੜੀਆਂ ਇਧਰ ਚੂੜੀਆਂ ਫਿਰ ਕੜਾ ਫਿਰ ਚੂੜਾ।
ਨਾ ਹੋਰ। ਹਾਂ।
ਥੋੜੀਆਂ ਪੱਟੀਆਂ ਕਰੋ।
ਨਾ ਮੈਂ ਉਹ ਕਰਤੀ ਸੀ ਮੈਂ ਤਾਂ ਬੰਨ ਕੇ ਆਈ ਸੀ।
ਨਹੀਂ ਸਹੀ ਹੈ।
ਮੈਂ ਤਾਂ ਬੰਨ ਕੇ ਆਈ ਸੀ ਪੈਪ ਮਨੂ ਉਹ ਬੈਗ ਉਹ ਬੈਗ ਵੱਡਾ ਬੈਗ ਦਾ ਮਾ
ਹਾਂ ਮੈਂ ਚਾਰਜਰ ਵੀ ਪਾਣਾ
ਚਾਰਜ ਤਾਂ ਆਪੇ ਤੇਰਾ ਪਹੁੰਚ ਕੋਈ ਨਾ। ਚਾਰਜ ਕਿੱਥੇ ਆ ਤੇਰਾ?
ਭਾਰਤੀ ਪਿਛਲੀ ਚੂੜੀ ਇੱਕ ਤੂੰ ਪਾਈ ਚੰਗਾ। ਕੋਈ ਵੀ ਪਾ।
ਪਿਛਲੀ ਚੂੜੀ ਹਾਂ। ਜੁੱਤੀ ਕਿੱਥੇ ਭਾਰਤ ਤੋਂ ਪਵਾ ਲਈ?
ਐ ਹੋ ਜਾ ਉਧਰ ਕਰ ਲੈ ਐ ਹੋ ਐ ਹੋ ਪਾਸਾ ਨਾ ਜਾਣਾ ਆ ਜਾ।
ਇੱਕ ਚੂੜੀ ਰੱਖ ਲਈ ਦੋ ਚੂੜੀਆਂ ਰੱਖ ਲਈ ਦੋ ਕੱਲੀ ਨਾ ਪਵਾਈ।
ਧਾਗਾ ਤਾਂ ਕੱਢ ਦੇ।
ਵੱਡਾ ਬੈਗ ਕੱਢਾਂ?
ਕੱਢ
ਹੈ ਉਹ ਨਾਲ ਹੀ ਲੈ ਕੇ ਜਾਊਂਗੀ।
ਹੂੰ।
ਇੱਧਰ ਉਧਰ ਗੁੰਗੀ ਆ।
ਦੱਬ ਮੇਰਾ ਹੱਥ।
ਹੁਣ ਕੀ ਹੁਣ ਉੱਥੇ ਕਿਹੜਾ ਕੋਈ ਤੈਨੂੰ ਬੈਗ ਚਾਹੀਦਾ ਮਨੂ?
ਮੇਰਾ ਚਾਰਜਰ ਪਾ ਦਿਓ।
ਵੱਡੇ ਬੈਗ 'ਚ।
ਕੱਲਾ ਕੱਲਾ ਪਾ ਦੇ ਇੱਕ ਇੱਕ ਕਰਕੇ।
ਐਂ ਇੱਕ ਇੱਕ ਕਰਕੇ ਚੜਾ
ਤੈਨੂੰ ਤਾਂ ਉਲਟੀ ਜੀ ਲੱਗੀ ਹਾਂ। ਹੋਰ ਇਕੱਠੀਆਂ ਤਾਂ ਪੈਂਦੀਆਂ ਨਹੀਂ ਨਾ।
ਮੇਰੀ ਗੱਲ ਤਾਂ ਸੁਣ ਲਾ।
ਹੂੰ।
ਮੈਂ ਕਿਹਾ ਵੀ ਵੱਡਾ ਬੈਗ।
ਵੱਡਾ ਬੈਗ ਕੀ ਦੇਣਾ ਦੇ ਦਿਓ।
ਹੈ?
ਜਿਹੜਾ ਕੁਛ
ਉਹਦੇ ਵਿੱਚ ਉਹਦੇ ਵਿੱਚ ਧਰ ਦਾਂਗੇ।
ਵਿੱਚ ਇਹਦੇ ਚਾਰ ਚੁੰਨੀ ਜਿਹੜਾ ਕੋਈ ਉਹ
ਮੁੱਕੋ ਤੂੰ ਚਾਰਜਰ ਲਈ ਚੰਗਾ ਮੇਰਾ।
ਕਿੱਥੇ ਪਿਆ?
ਮੁੱਕੋ ਆਪੇ ਲੈ ਆਊਗੀ ਬਸ ਉਹਦੇ ਵਿੱਚ ਪਾ ਦੂਗੀ।
ਬੈਗ 'ਚ।
ਹੂੰ।
ਹੋਰ ਤਾਂ ਨਹੀਂ ਕੁਛ ਪਾਣਾ ਬੈਗ 'ਚ? ਕੀ ਸੀ ਉਹਦੇ ਵਿੱਚ ਪਹਿਲਾਂ?
ਪਹਿਲਾਂ ਤੁਸੀਂ ਸਮਾਨ ਲੈ ਕੇ ਆਉਣਾ।
ਮੁੱਕੂ ਨੂੰ ਵੀ ਲੈ ਕੇ ਜਾਵਾਂਗੀ ਨਾਲ। ਮੁੱਕੂ ਨੂੰ ਵੀ ਨਾਲ ਲੈ ਕੇ ਜਾਵਾਂਗੀ। ਲੈ ਜਾ। ਸਹੇਲੀ ਨੂੰ ਨਾਲ।
ਮੁੱਕੋ ਤਾਂ ਨਾਲ ਹੀ ਰਹਿੰਦੀ ਹੈ ਇਹਨਾਂ ਦੇ।
ਚੰਡੀਗੜ੍ਹ ਕਹਿੰਦਾ ਨਾਲ ਹੀ ਹੈ ਨਾ ਦੇਣਾ ਵੀ।
ਧਰ ਦੇ ਬੇਟਾ। ਹੋਰ ਕੀ ਪਾਣਾ ਚ
ਦੁੱਧ ਧਰਿਆ
ਹੋਰ ਬਸ ਹੋਰ ਕੀ ਪਾਣਾ
ਹੈ?
ਰੁਮਾਲ ਪਵਾ ਲਈ ਇੱਕ ਵੱਡਾ ਸਾਰਾ।
ਰੁਮਾਲ ਪਾ ਦੇ ਇੱਕ ਵੱਡਾ ਜਿਹਾ
ਰੁਮਾਲ ਕੋ ਸਾਰਾ ਕੁਝ ਉਹਦੇ ਵਿੱਚ ਪਿਆ।
ਹੈਗਾ?
ਬਸ ਹਾਂ ਸੂਟ ਉੱਤੇ ਜਾ ਰਹੀ ਹੈ ਪਾਇਆ
ਹਾਂ। ਉਹ ਉਹਦੀਆਂ ਉਹ ਤਾਈ ਕੋਲੇ ਨੇ ਬਰੀਆਂ ਠੀਕ ਆ ਉੱਥੇ ਪਹੁੰਚਾਤੀਆਂ। ਉਹਦੇ ਉਹਨਾਂ ਨਾਲ ਬੈਗਾਂ ਨਾਲ ਹੀ ਵਗ ਜਾਣਗੀਆਂ।
ਹਾਂ।
ਚੰਗਾ
ਹਨਾ?
ਉਹ ਸੱਚ ਤੇਰਾ ਉਹ ਰਹਿ ਗਿਆ।
ਕੀ?
ਹਾਂ ਗੋਲਡਨ
ਕੋਈ ਪਰਾਤ ਪਰੂਤ ਤਾਂ ਨਹੀਂ ਮੰਗਦੇ ਤੇ ਪਰਾਤ ਪਰੂਤ ਵੀ ਰੱਖੀ ਜੋ ਕੋਈ ਮੰਗਣ ਆਵੇ ਕਈ ਵਾਰੀ ਬਰੀਆਂ ਬੁਰੀਆਂ ਨਿਕਲ ਆਉਣਾ।
ਉਹ ਤਾਂ ਮੰਗਣਗੇ
ਪਿੱਤਲ ਦੀ।
ਹੈ?
ਪਿੱਤਲ ਦੇ ਪਰਾਤ ਲੈ ਕੇ ਜਾਣੀ ਪਊਗੀ।
ਹਾਂ ਹੋਰ। ਇੱਕ ਅੱਧਾ ਥਾਲ
ਕਰਦੇ ਕਰਨੇ
ਸਟੀਲ ਦੀ ਕਿੱਥੇ ਆ?
ਥੂਲ ਤਾਂ ਲੈ ਜੀ। ਇੱਕ ਅੱਧਾ ਥਾਲ ਇੱਕ ਅੱਧਾ ਥਾਲ ਥੂਲ ਲੈ ਜੀ ਹਾਂ ਥਾਲ ਥੂਲ।
ਇੱਕ ਮੰਜਾ ਕੇ ਸੁਕਾ ਕੇ ਰੱਖ ਲਓ ਸਮਾਨ ਦਿਖਾਣਗੇ ਆਪ
ਬਾਅਦ ਚ ਆਪਾਂ ਗੱਡੀ 'ਚ ਜਾਵਾਂਗੇ ਉਹ 'ਚ ਧਰ ਲਾਂਗੇ ਨਾ।
ਚੜੀ
ਆਪਾਂ ਕਿਹੜਾ ਹੁਣੀ ਜਾਣ ਲੱਗਿਆ
ਕੌਣ ਮੰਗਣਗੇ?
ਸਮਾਨ ਦੇ ਨਾਲ ਹੀ ਰੱਖ ਲਓ ਨਾ ਸਮਾਨ ਜਿਹੜਾ ਜੇਵਰ ਦਿਖਾਣਗੇ ਨਾ ਫਿਰ ਉਹ ਪਰਾਤ ਚ
ਕੌਣ ਮੰਗਣਗੇ ਤੇ ਸਹੁਰੇ?
ਹਾਂ ਕੋਈ ਬਰੀਆਂ ਧਰਦੇ ਨੇ ਪਰਾਤ ਸਾਡੇ।
ਦਿਖਾਣਗੇ।
ਅੱਛਾ ਤੁਹਾਡੇ।
ਪਿੱਤਲ ਦੀ ਪਰਾਤ ਚ ਹਾਂ।
ਅੱਛਾ।
ਪਿੱਤਲ ਵਾਲੇ ਪਰਾਤ ਨਾ ਮੰਜਵਾ ਲਓ ਜਾਂ ਤਾਂ ਸਟੀਲ ਵਾਲੇ ਮੰਜਵਾ ਪਿੱਤਲ ਦੀ ਹੁੰਦੀ ਹੈ ਨਾ।
ਕੀ ਧਰ ਦਿੰਦੇ ਆ? ਬਰੀਆਂ। ਬਰੀਆਂ ਅੱਛਾ ਬਰੀ ਹਾਂ ਬਰੀ ਹਾਂ
ਹਾਂ ਪਿੱਤਲ
ਪਿੱਤਲ ਦੀ ਹੁੰਦੀ ਹੈ ਨਾ ਪਰਾਤ ਉਹਨੂੰ ਰਾਖ ਨਾਲ ਮੰਜਵਾ ਲੈ।
ਪਿੱਤਲ ਦੀ ਹਾਂ। ਹਾਂ ਹਾਂ ਉਹ ਹੈ।
ਆਂਟੀ ਮੰਮੀ ਉਹ ਦੇਖ ਰਹੇ ਸੀ ਨਾ ਚੂੜੇ ਉੱਤੇ ਪਾਉਣ ਵਾਲੇ।
ਕਲੀਰ
ਕਲੀਰ ਹੈ ਤਾਂ ਫਿਰ।
ਕਿਹੜੇ?
ਉਹ ਚੂੜੇ ਉੱਤੇ ਪਾਉਣ ਵਾਲੇ ਲਾਲ ਜਿਹੇ ਕੱਪੜੇ।
ਆ ਤਾਂ ਨਾਲ ਹੀ ਲੈ ਜੀ ਤੂੰ। ਉਹ ਤੂੰ ਤੇਰਾ ਮੇਕਅਪ ਕਰਤਾ ਉਹ ਆਪੇ ਬੰਨ ਦੇਣਗੇ।
ਉਹ ਕਿੱਥੇ ਆ?
ਮੰਮੀ ਦੇ ਕੇ ਗਏ ਹੋਣਗੇ।
ਮੈਨੂੰ ਨਹੀਂ ਦੇਗੀ ਬੇਟਾ ਉਹਦੇ ਕੋਲ ਹੀ ਨੇ।
ਕਿਹਨੂੰ ਦੇ ਕੇ ਗਈ ਮੰਮੀ ਕਹਿੰਦੇ ਮੈਂ ਦੇ ਗਈ।
ਪਤਾ ਨਹੀਂ।
ਫੜਾ ਕੇ ਗਈ ਹੈ ਪਤਾ ਨੀ ਕਿਹਨੂੰ ਫੜਾ ਕੇ।
ਮੈਨੂੰ ਨਹੀਂ ਦੇ ਕੇ ਮੈਨੂੰ ਨਹੀਂ ਦੇਗੀ ਹੈਗੀ। ਉਹ ਉੱਥੇ ਨਾ ਰੱਖ ਲੈਂਦੀ।
ਦੇਖਿਓ ਲੱਭਿਓ ਕਿੱਥੇ ਰੱਖੇ ਗਏ ਨੇ।
ਮੈਨੂੰ ਫੜਾ ਦੇ ਪੁੱਤ ਮੈਨੂੰ ਤਾਂ ਯਾਦ ਰਹਿੰਦੀ ਸੀ ਇਹਨੂੰ ਫੜਾ ਦੇ।
ਚੱਲ। ਅਜੇ ਵੀ ਖੁੱਲਾ ਤੇਰਾ ਮੂਹਰੋਂ ਇੱਥੋਂ। ਆਹ ਚੀਜ਼ ਜੇ ਥੋੜੀ ਜਿਹੀ ਕਸਮੀ ਹੋਵੇ ਨਾ ਫਿਰ ਤਾਂ ਨਹੀਂ ਹੁੰਦੀ।
ਛੋਟਾ ਸਾਈਜ਼ ਮਿਲੇ ਨਹੀਂ
ਹਾਂ ਫਿਰ ਫਿਰ ਨਾ ਗੁੱਟ ਚ ਨਹੀਂ ਪੈਂਦੀ ਜੇ ਛੋਟੀ ਚੂੜੀ ਹੋਵੇ ਨਾ ਮੂਹਰੇ।
ਸਾਡੇ ਤਾਂ ਜਮੀ ਜਮੀ ਛੋਟੀ ਆਂਦੀ।
ਛੋਟੀਆਂ।
ਹਾਂ।